ਅਸੀਂ ਇੱਕ ਵਾਰੀ ਫਿਰ Wattan Di Mitti NEWS CHANNEL ਨਾਲ ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਅੱਜ ਅਸੀਂ ਆਏ ਹਾਂ ਗੁਰਦੁਆਰਾ ਨਾਨਕਸਰ, ਜਿੱਥੇ ਜੋੜ ਮੇਲਾ ਚੱਲ ਰਿਹਾ ਹੈ ਬੜੀ ਧੂਮਧਾਮ ਨਾਲ। ਸਾਰਾ ਪ੍ਰੋਗਰਾਮ ਤੁਹਾਨੂੰ ਲਾਈਵ ਦਿਖਾਵਾਂਗਾ। ਇਸ ਤੋਂ ਇਲਾਵਾ ਖੇਡ ਪ੍ਰੋਗਰਾਮਾਂ ਦਾ ਆਯੋਜਨ ਕੀਤਾ ਗਿਆ ਹਾਈ ਸਕੂਲ ਦੇ ਵਿੱਚ, ਜੋ ਸਾਰਾ ਪ੍ਰੋਗਰਾਮ ਹਰਪਾਲ ਸਿੰਘ ਭਾਲਾ ਦੋਧੀ ਸਾਹਿਬ ਨੇ ਕੀਤਾ ਹੈ। ਉਹਨਾਂ ਦੇ ਨਾਲ ਹੁੰਦਲ ਸਾਹਿਬ ਔਰ ਮੈਡਮ ਸਿੱਧੂ ਔਰ ਨਿੱਜਰ ਸਾਹਿਬ, ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇ, ਉਹ ਸਨਮਾਨਿਤ ਕਰਨ ਲਈ ਪਹੁੰਚੇ ਹੋਏ ਸੀ ਖਿਡਾਰੀਆਂ ਨੂੰ। ਸਾਰਾ ਪ੍ਰੋਗਰਾਮ ਤੁਹਾਨੂੰ ਲਾਈਵ ਦਿਖਾਵਾਂਗਾ। ਐਂਡ ਤੱਕ ਦੇਖਣਾ, ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। ਤੁਹਾਡਾ ਆਪਣਾ ਨਿਊਜ਼ ਚੈਨਲ ਵਤਨ ਦੀ ਮਿੱਟੀ।
ਜਤਿੰਦਰ ਕੈਨੇਡਾ ਵਾਲੇ ਵੀਰ ਦਾ, ਜਸ਼ਨਪ੍ਰੀਤ ਆਸਟ੍ਰੇਲੀਆ ਵਾਲੇ ਦਾ, ਤੇ ਨਾਲ ਸਾਡਾ ਬੇਕਾ ਚੀਨੀਆ ਕੈਨੇਡਾ ਤੋਂ, ਉਹਨਾਂ ਵੀਰਾਂ ਦਾ ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਹੈ। ਨਾ ਵੀਰ ਹੁੰਦਲ ਸਟੱਡ ਫਾਰਮ ਵਾਲਾ ਵੱਡੇ ਮਾਣ ਦੇ ਗਿਆ, ਧੰਨਵਾਦ ਹੈ। ਮੈਚ ਬਹੁਤ ਚੋਟੀ ਦਾ ਹਰਪਾਲ ਸਿੰਘ ਜੀ ਦੋਧੀ ਦਾ ਪੁੱਤਰ ਹੈ, ਜਿਨ੍ਹਾਂ ਜਿਸ ਪਰਿਵਾਰ ਵੱਲੋਂ ਅੱਜ ਦੋ 3600 ਫੋਰਡ ਟਰੈਕਟਰ ਦਿੱਤੇ ਜਾਣੇ ਆ। ਸਾਰੀ ਮੁਸ਼ਤਰਕਾ ਮਾਰਕੀਟ ਕਮੇਟੀ।
ਬਾਬਾ ਨੋਹ ਸਿੰਘ ਜੀ ਸ਼ਹੀਦ ਤੇ ਸ਼ਹੀਦਾਂ ਦੇ ਸਥਾਨ ਤੇ ਵੱਡਾ ਮੇਲਾ ਹੋਵੇਗਾ ਤੇ ਕਬੱਡੀ ਦਾ ਵੱਡਾ ਕਬੱਡੀ ਕੱਪ ਹੋਵੇਗਾ।
ਇਹ ਗੱਲ ਹੈ, ਪਲੇਅਰ ਵੀ ਜ਼ੋਰ ਲਾਉਂਦੇ ਆ ਸ਼ੇਰਿਆ। ਤੁਸੀਂ ਵੀ ਕਿੱਥੇ ਪਾਸੇ ਮੱਖਣ ਸੰਧੂ ਆ ਗਿਆ ਫੇਰ ਗਰਾਊਂਡ ਦੇ ਵਿੱਚ। ਮੁਸ਼ਤਰਕਾ ਮਾਰਕੀਟ ਕਮੇਟੀ ਵੇਰਕਾ ਵਾਲੇ, ਤੁਹਾਡਾ ਧੰਨਵਾਦ ਹੈ। ਆਹ ਪਲੇਅਰ ਸਾਨੂੰ ਵਿਖਾ ਦਿੱਤੇ ਆ ਇਲਾਕੇ ਦੇ ਵਿੱਚ।
ਜੀ, ਇੱਕ ਮਿੰਟ ਤੁਹਾਡਾ ਚਾਹੀਦਾ ਹੈ। ਰੁਪਿੰਦਰ ਜੀ, ਆ ਜਾਓ ਮੇਰੇ ਨਾਲ ਬੈਠ ਕੇ।
ਆ ਤਕੜਾ ਜੱਫਾ ਆਪਣੀ ਟੀਮ ਦੇ ਲਈ ਪਾਉਣ ਦਾ ਵਾਧਾ ਕਰ ਗਿਆ ਹੈ। ਉਧਰ ਸਨੀ ਹੁੰਦਲ ਜੀ, ਗੋਰਾ ਹੁੰਦਲ, ਚੰਦ ਢਿੱਲੋਂ ਹੋਣਾਂ ਦਾ, ਸੁਰਿੰਦਰ ਮਿੰਟੂ ਕਹਿੰਦਾ ਵੀ ਆਪਣੇ ਭਰਾ ਨੇ, ਉਹਨਾਂ ਦਾ ਵੀ ਸਹਿਯੋਗ ਜਿਹੜਾ ਹੈ ਬਹੁਤ ਵੱਡਾ। ਬਾਬਾ ਬੰਦਾ ਸਿੰਘ ਬਹਾਦਰ ਕਬੱਡੀ ਕਲੱਬ ਦੇ ਲਈ ਬਹੁਤ ਬਹੁਤ ਸਤਿਕਾਰ ਕਰਦੇ ਆ। ਸਮੁੱਚੀ ਕਮੇਟੀ, ਮੁਸ਼ਤਰਕਾ ਮਾਲਕਨ ਕਮੇਟੀ ਅੱਜ ਮਾਣ ਮਹਿਸੂਸ ਕਰ ਰਹੀ ਹੈ। NRI ਵੀਰਾਂ ਦੇ ਸਹਿਯੋਗ ਵੱਡੇ ਨੇ। ਓਵਨ ਕੋਟ ਕਨਾਰ ਖਾਂ ਦੀ ਧਰਤੀ ਦਾ ਨੰਬਰ ਆਪਣੀ ਟੀਮ। ਲਓ ਸਾਹਮਣੇ 5100 ਦੀ ਹੁੰਦਲ ਸਟੱਡ ਫਾਰਮ ਦੇ ਨਵਾਂ ਹੁੰਦਲ, ਸਨ ਆਫ ਸਰਦਾਰ ਬਲਜਿੰਦਰ ਸਿੰਘ ਹੁੰਦਲ ਵੱਲੋਂ 5100 ਦੀ ਤੀਜੀ ਸਫਲ ਪਾ ਗਿਆ।
5100 ਦੀ ਤੀਜੀ ਸਫਲ। ਇਹ ਨਾਲ ਸਾਡੇ ਰਾਜਨ ਪ੍ਰਵਾਸੀ ਰਾਜਨ ਵੀਰ ਦੇ ਨਾਂ ਤੇ ਜਿਮ ਵਾਲੇ ਭਰਾਵਾਂ ਵੱਲੋਂ ਵੀ 2000 ਲੱਗਾ। ਦੂਜੀ ਤੁਸੀਂ ਵੀ ਪੁੱਜਦਾ ਕਰਦੇ। ਵੱਡੇ ਨੇ 2000 ਦੀ ਵੀ ਦੋ ਅੰਬੇ ਮੋੜ ਦਿੱਤੀਆਂ। ਮੈਂ ਪਹਿਲਾਂ ਕਿਹਾ ਸੀ ਹੁਣ ਕੌਡੀ 7100 ਦੀ ਆ। ਆਓ ਸ਼ੇਰਾ, ਆਓ ਵੀਰ ਸਾਡਾ ਸੁਰ ਸਿੰਘ ਵਾਲੇ ਤੱਕ ਪੁੱਜਦੇ ਕਰ। ਆ ਕਬੱਡੀ ਬੁਲਟ ਖੀਰਾ ਵਾਲਿਆ, ਆ ਅੰਦਾਜ਼ੇ ਲੱਗਣ ਲੱਗ ਪਏ। ਆਹ ਚੱਕੀ ਕੋਸ਼ਿਸ਼ ਕਰਦਾ, ਓਏ ਅੰਦਾਜ਼ੇ ਲੱਗਣ ਲੱਗ ਪਏ ਵੀਰ ਜੀ। ਇਹ ਬੁਲਟ 3600, 3600 ਫੋੜ ਦੀਆਂ ਗੱਲਾਂ, 3600 ਫੋੜ ਦੀਆਂ ਗੱਲਾਂ। ਸ਼ੇਰ ਵੀਰ ਪੈਸੇ ਫੜ ਲਈ ਵੀਰਾਂ ਦੇ ਕੋਲੋਂ।
ਲੈ ਵੀ ਮੈਂ ਤੇਰੇ ਨਹੀਂ ਵੀਰਿਆ, ਓ ਵੀਰਿਆ, ਐਦਾਂ ਪਾਣੀ ਪੀ ਕੇ ਗਲਾਸ ਨਹੀਂ ਸੁੱਟਣਾ, ਆਪਾਂ ਪੈਲਸ 'ਚ ਨਹੀਂ ਖੜੇ ਸੋਹਣਿਆ, ਇਹ ਗਰਾਊਂਡ ਹੈ। ਇਸ ਗਰਾਊਂਡ ਦਾ ਸਤਿਕਾਰ ਰੱਖਣਾ ਸਾਡੇ ਇਹ ਸਾਡਾ ਫਰਜ਼ ਹੈ, ਸਾਡੀ ਜ਼ਿੰਮੇਵਾਰੀ ਹੈ। ਪਲੀਜ਼ ਇਹਦਾ ਸਾਰੇ ਮੇਰੇ ਭਰਾ ਧਿਆਨ ਦਿਆ ਕਰੋ ਤੁਸੀਂ, ਸਾਡੇ ਛੋਟੇ ਤੇ ਵੱਡੇ।
ਤੇ ਵੱਡਾ ਸਨਮਾਨ ਹੈ ਹਰਪਾਲ ਸਿੰਘ ਭਾਲੇ ਦੋਧੀ ਵੀਰ ਦਾ ਜਿਹੜਾ ਹੈ, ਉਹ ਵੱਡੀ ਤਸਵੀਰ ਦੇ ਨਾਲ ਕੀਤਾ ਜਾ ਰਿਹਾ ਹੈ। ਉਹ ਸਾਡੇ ਵੀਰ ਨੇ, ਕਵਲ ਡੇਅਰੀ ਵਾਲਾ ਵੀਰ ਹੈ, ਨਾਲ ਸਾਡੇ ਮੱਲੀ ਸਾਹਿਬ ਹੈ, ਸੁੱਖ ਵੀਰ ਹੈ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਜਿਹੜੇ ਹਰਪਾਲ ਸਿੰਘ ਜੀ ਦੋਧੀ ਸਾਹਿਬ ਦਾ ਜਿਹੜਾ ਹੈ ਉਹ ਵੱਡੇ ਪੱਧਰ ਦੇ ਉੱਪਰ ਅੱਜ ਇਸ ਖੇਡ ਮੇਲੇ ਦੇ ਵਿੱਚ ਸਨਮਾਨ ਕਰ ਰਹੇ ਆ। ਉਧਰ ਵੱਡਾ ਸਤਿਕਾਰ ਹੈ ਸਾਡਾ ਭਰਾ ਵਿੱਕਾ ਚੀਨੀ, ਕਹਿੰਦੇ ਕੈਨੇਡਾ ਤੋਂ ਲਾਈਵ ਜੁੜਿਆ ਹੋਇਆ ਹੈ। ਜਤਿੰਦਰ ਵੀਰ ਹੈ, ਉਹ ਵੀ ਸਾਡਾ ਭਰਾ ਜਿਹੜਾ ਹੈ ਉਹ ਕੈਨੇਡਾ ਤੋਂ ਜੁੜਿਆ ਹੈ। ਜਸ਼ਨਪ੍ਰੀਤ ਆਗੂ ਕਹਿੰਦੇ ਕਸ਼ਮੀਰ ਸੋ ਦਾ ਪੁੱਤ, ਉਹ ਵੀ ਅੱਜ ਆਸਟ੍ਰੇਲੀਆ ਤੋਂ ਅੱਜ ਦੇ ਇਸ ਕਬੱਡੀ ਕੱਪ ਨੂੰ ਲਾਈਵ ਵੇਖ ਰਿਹਾ ਹੈ। ਸਾਰਿਆਂ ਦਾ ਧੰਨਵਾਦ ਹੈ। ਅਗਲੀ ਕਬੱਡੀ ਪਾਉਣ ਵਾਸਤੇ ਆਹ ਸਾਹਮਣੇ ਕਹਿੰਦੇ ਮੁੰਡਾ ਘੋਗੀ ਵਧਿਆ ਹੋਇਆ ਹੈ। ਦੂਜੇ ਪਾਸੇ ਘਾਂਗੇ ਵਾਲੇ ਨੇ ਥਾਪੀ ਦੇ ਕੇ ਚੈਨ ਸੈੱਟ ਦੇ ਵਿੱਚ ਅੰਬੇ ਨੂੰ ਗਾਲੀ ਖੜਾ ਕਰ ਦਿੱਤਾ ਹੈ। ਆਹ ਸਾਹਮਣੇ ਅੰਬਾ ਤੇ ਗੋਗੀ, ਆਹ ਬੱਲੇ ਬੱਲੇ ਹੁੰਦੀ ਖੇਡ ਦੇ ਮੈਦਾਨ ਦੇ ਵਿੱਚ ਤੇ ਪੁਆਇੰਟ ਹਰਿਆਣੇ ਦਾ ਸੁਰ ਸਿੰਘ।
ਵਧਿਆ ਹੈ 4 ਬਰ 4 ਦੇ ਚਾਰ ਜਾਫੇ ਆ ਖੀਰਾਵਾਲ ਦੀ ਧਰਤੀ ਦਾ ਸੁਰਲੀ ਮੇਰੇ ਵੀਰੋ, ਇੱਕ ਜ਼ੋਰ ਦੇ ਨਾਲ ਡੱਕਣ ਦੀ ਗੱਲ ਕਰਦਾ ਹੈ। ਇੱਕ ਪਾਸੇ ਸੁਰਲੀ ਹੈ, ਪਰ ਦੂਜੇ ਪਾਸੇ ਬਿੱਲਾ, ਦੂਜੇ ਪਾਸੇ ਬਿੱਲਾ, ਪਰ ਇੱਕ ਪਾਸੇ ਬਿੱਲਾ ਤੇ ਦੂਜੇ ਪਾਸੇ ਬਾਗੜ ਬਿੱਲਾ। ਆ ਸੁਰਲੀ ਖੀਰਾਂ ਵਾਲੀ।
ਦੋਧੀ ਵੱਲੋਂ ਵੱਡੇ ਐਲਾਨ ਹੋਏ ਆ। ਦੋਧੀ ਸਾਹਿਬ ਕਹਿੰਦੇ ਕਿ ਅਗਲੇ ਮੈਚ ਦੇ ਲਈ ਆਪਾਂ ਹਾਰਲੇ ਡੇਵਿਡਸਨ ਦੇਣੇ ਆ ਬੈਸਟ ਜਾਫੀ, ਬੈਸਟ ਰੇਡਰ ਨੂੰ, ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਹਾਰਲੇ ਡੇਵਿਡਸਨ ਦੇਣੇ ਆ। ਮੈਡਮ ਨਵਜੋਤ ਕੌਰ ਜੀ ਸਿੱਧੂ ਪੁੱਜੇ ਨੇ, ਉਹਨਾਂ ਦਾ ਕਹਿੰਦੇ ਸਰੋਪੇ ਦੇ ਨਾਲ ਵਿਸ਼ੇਸ਼ ਮਾਨ ਸਨਮਾਨ ਕਰਨਾ ਸਤਨਾਮ ਸਿੰਘ ਜੀ ਮੂਧਲ ਸਾਹਿਬ, ਮਨਜੀਤ ਉਸਤਾਦ, ਸਾਡੀ ਜ਼ਿੰਦਗੀ ਦਾ ਮਾਣ, ਸਾਰੇ ਪੁੱਜੇ ਨੇ। ਸਿੱਧੂ ਵੀਰ, ਸਨਮਾਨ ਕਰਨਾ ਥੋੜਾ, ਮੈਡਮ ਨਵਜੋਤ ਕੌਰ ਜੀ ਸਿੱਧੂ ਪੁੱਜੇ ਹੋਏ।
ਸ਼ਾਕਾ ਦਿਆਲਪੁਰੀਆ ਦਾ ਸਨਮਾਨ, ਮਣੀ ਦਿਆਲਪੁਰੀਆ ਦਾ ਸਨਮਾਨ, ਵੇਰਕੇ ਵਾਲੇ ਗੁਰਦਿਆਲ ਦਾ ਸਨਮਾਨ, ਸੁੰਡੀ ਸ਼ਕਰ ਚੱਕ ਵਾਲੇ ਦਾ ਸਨਮਾਨ ਹੈ। ਇਹ ਸੋਹਣੇ ਸੋਹਣੇ ਵਾਲਪੇਪਰਾਂ ਦੇ ਸਨਮਾਨ ਇਹਨਾਂ ਪਲੇਅਰਾਂ ਦੇ ਕੀਤੇ ਜਾ ਰਹੇ ਆ। ਬੋਲੇ ਸੋ ਨਿਹਾਲ। ਗੁਰੂ ਨਾਨਕ ਪਾਤਸ਼ਾਹ ਚੜ੍ਹਦੀ।
ਸਰਦਾਰ ਹਰਪਾਲ ਸਿੰਘ ਦੋਧੀ ਜੀ ਨੂੰ ਸਨਮਾਨਿਤ ਕਰਨਗੇ ਜੈਲਦਾਰ ਵਿੱਕੀ ਜੀ।
ਆਓ ਨਾਲ ਆਓ ਯਾਰ ਸਾਰੇ ਜਾਣੇ। ਲੈ ਵੀ ਚੋਟੀ ਦਾ ਮੈਚ, ਦੋ ਸਟਾਰ ਅਜੇ ਪਿੱਛੇ ਹੈ। ਮੈਂ ਕਹਿੰਦਾ ਗੇਟ ਦੇ ਕੋਲ ਆ ਜਾਣ ਤੇ ਫੇਰ ਹੀ ਦੱਸਾਂ ਓਏ ਕੌਣ ਆ ਗਿਆ।
ਜੀ ਸੁੱਖ ਸੰਧੂ ਨੂੰ।
ਲਾਲਾ ਵੇਰਕਾ ਜੀ ਵੀ, ਲਾਲਾ ਵੇਰਕਾ ਤੇ ਗੁਰਦਿਆਲ ਅੱਜ ਇਧਰਲੇ ਪਾਸੇ ਵੀ। ਲਾਲੇ, ਗੁਰਦਿਆਲ ਆਓ ਜੀ, ਇਹ ਕੱਪ ਵੀ ਲਓ। ਇਹ ਪਿੰਡ ਦਾ ਬਹੁਤ ਵੱਡੀ ਗੱਲ ਹੁੰਦੀ ਜਦੋਂ ਪਿੰਡ ਦੇ ਵਿੱਚ ਸਨਮਾਨ ਹੁੰਦੇ ਹੋਣ। ਇਹ ਸ਼ਾਨਦਾਰ ਕੱਪ ਦੇ ਨਾਲ ਸਨਮਾਨ ਹੈ, ਇੱਕ ਲਾਲੇ ਵੇਰਕੇ ਦਾ, ਇੱਕ ਗੁਰਦਿਆਲ ਕੁਲਸੀਆ ਵੇਰਕਾ। ਗੁਰਦਿਆਲ ਮੈਨੂੰ ਅੱਜ ਵੀ ਯਾਦ ਹੈ, ਅੱਜ ਤੋਂ 3 ਕੁ ਸਾਲ ਪਹਿਲਾਂ ਜਦੋਂ ਰਟੌਲਾਂ ਦੇ ਵਿੱਚ ਮੈਚ ਖੇਡਿਆ ਨਾ, ਤੇ ਰਟੌਲ ਪਿੰਡ ਦੀ ਟੀਮ ਨੂੰ ਫਾਈਨਲ ਦੇ ਵਿੱਚ ਕਬੱਡੀਆਂ ਜਿਹੜੀਆਂ ਤੇਰੀਆਂ ਘਾਹ ਵਾਲੀ ਗਰਾਊਂਡ ਤੇ ਕਬੱਡੀਆਂ ਵੇਖੀਆਂ, ਉਹ ਅੱਜ ਵੀ।
ਅਬਚਲ ਨਗਰ ਨੰਦੇੜ ਸਾਹਿਬ, ਸੱਚਖੰਡ ਸਾਹਿਬ ਦੇ ਦਰਸ਼ਨ ਹੋਏ, ਗੁਰਦੁਆਰਾ ਲੰਗਰ ਸਾਹਿਬ ਦੇ ਤੂੰ ਦਰਸ਼ਨ ਕਰਕੇ ਆਇਆ, ਮੈਂ ਤੇਰੀ ਫੋਟੋ ਵੇਖੀ ਤੇ ਰੂਹ ਖੁਸ਼ ਹੈ ਕਿ ਨਹੀਂ?
ਹਾਂ, ਹਾਂ। ਮੈਚ ਕਰਾਓ ਜੀ ਵੇਰਕਾ ਤੇ ਜਹਾਂਗੀਰ, ਜਿਹੜੀ 28 ਤੇ ਮੇਲਾ ਦੀ ਵੱਡੀ ਤਰੀਕ, ਜਿਹੜੀ ਇਸੇ ਇਲਾਕੇ ਦਾ ਵੱਡਾ ਮੇਲਾ। ਦੀ ਗੱਲ ਹੈ, ਪਲੇਅਰ ਵੀ ਜ਼ੋਰ ਲਾਉਂਦੇ ਆ ਸ਼ੇਰਿਆ।
ਤੁਸੀਂ ਵੀ ਕਿੱਥੇ ਪਾਸੇ ਮੱਖਣ ਸੰਧੂ ਆ ਗਿਆ ਖੇਡ ਗਰਾਊਂਡ ਦੇ ਵਿੱਚ। ਮੁਸ਼ਤਰਕਾ ਮਾਰਕੀਟ ਕਮੇਟੀ ਵੇਰਕਾ ਵਾਲੇ, ਤੁਹਾਡਾ ਧੰਨਵਾਦ ਹੈ, ਆਹ ਪਲੇਅਰ ਸਾਨੂੰ ਵਿਖਾ ਦਿੱਤੇ ਆ ਇਲਾਕੇ ਦੇ ਵਿੱਚ।
ਸ਼ੇਰਾ ਜੀ, 1 ਮਿੰਟ ਤੁਹਾਡਾ ਚਾਹੀਦਾ ਹੈ। ਰੁਪਿੰਦਰ ਜੀ, ਆ ਜੀ, ਆ ਜਾਓ ਮੇਰੇ ਨਾਲ ਬੈਠ ਕੇ।
ਚਾਵਲਾ ਸਵੀਟ ਸਾਹਿਬ ਵਾਲਿਆਂ ਦਾ ਧੰਨਵਾਦ ਹੈ, ਨਾਲ ਅਬੁਲ ਵੀਰ ਜੀ ਹੋਰਾਂ ਦਾ ਧੰਨਵਾਦ ਹੈ, ਜਿਨ੍ਹਾਂ ਨੇ ਵੱਡਾ ਸਨਮਾਨ ਹੈ ਸਾਡੇ ਸਰਦਾਰ ਹਰਪਾਲ ਸਿੰਘ ਜੀ ਪਾਲਾ ਦੋਧੀ ਸਾਹਿਬ ਉਹਨਾਂ ਦਾ ਵੱਡੇ ਮਾਣ ਪਿਆਰ, ਵੱਡੇ।